ਪਰਿਵਾਰ ਸੀ, ਇੱਕੋ ਇੱਕ ਮੇਰੇ ਖਿਆਲ ਨੌਜਵਾਨ ਸੀਗਾ ਜਿਹਦੀ ਨਸ਼ੇ ਨਾਲ ਮੌਤ ਹੋ ਚੁੱਕੀ। ਸਰਕਾਰ ਕਹਿੰਦੀ ਹੈ ਕਿ ਅਸੀਂ ਪਿੰਡ ਨਸ਼ਾ ਮੁਕਤ ਕਰਤੇ, ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਕਿ ਫਿਰ ਵੀ ਨਸ਼ਾ ਹੀ ਮਿਲ ਕਿੱਥੋਂ ਜਾਂਦਾ?
ਸੁਣਦੇ ਜ਼ਰੂਰ ਆ ਵੀ ਨਸ਼ਾ ਚੌਂਤੇ ਤੋਂ ਲਿਆਉਂਦੇ ਆ ਜੀ, ਚੌਂਤੇ ਤੋਂ ਲਿਆਉਂਦੇ ਆ ਜੀ। ਸਾਨੂੰ ਕੋਈ ਪਤਾ ਨਹੀਂ ਵੀ ਚੌਂਤੇ ਨਸ਼ਾ ਮਿਲਦਾ ਜਾਂ ਨਹੀਂ, ਵੀ ਇਹਨਾਂ ਨੂੰ ਪਤਾ ਜਿਹੜੇ ਲੈ ਕੇ ਆਉਂਦੇ।
ਡਿਪੂ ਤੋਂ ਆਟਾ ਦਾਲ ਸਕੀਮ ਦੀ ਕਣਕ ਮਿਲੇ ਨਾ ਮਿਲੇ, ਪਰ ਚਿੱਟਾ ਹਰ ਇੱਕ ਬੰਦੇ ਨੂੰ ਮਿਲ ਜਾਂਦਾ। ਜਿਹੜਾ ਸਰਕਾਰ ਕਹਿੰਦੀ ਹੈ ਯੁੱਧ ਨਸ਼ਾ ਵਿਰੁੱਧ, ਉਹਦੀ ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ।
ਇਹ ਜਿਹੜਾ ਨਸ਼ਾ, ਇਹਨੂੰ ਨੱਥ ਪੈਣੀ ਚਾਹੀਦੀ ਆ। ਸਾਨੂੰ ਹੋਰ ਕੋਈ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਇਹ ਬਚ ਜੂ।
ਸਰਪੰਚ ਰਹੇ ਹੋ ਕਿ ਕਿੰਨਾ ਕੁ ਲੱਗਦਾ ਇਦਾਂ
ਹੈਗੇ ਆ ਮੁੰਡੇ ਪੰਜ ਸੱਤ ਹੋਰ ਜਿਹੜੇ ਇਹ ਕੰਮ ਕਰਦੇ ਨੇ। ਪਹਿਲਾਂ ਇੱਕ ਦੋ ਡੈਥਾਂ ਹੋਈਆਂ ਨੇ ਇਹਦੇ ਨਾਲ।
ਮਿਲਦਾ ਕਿੱਥੋਂ? ਕੋਈ ਕਦੇ ਸੂਚਨਾ ਮਿਲੀ ਹੈ?
ਕੋਈ ਮਿਲੀ ਨਹੀਂ ਸੂਚਨਾ। ਜੇ ਸੂਚਨਾ ਮਿਲ ਜਾਂਦੀ ਤਾਂ ਇਹ ਜਵਾਕਾਂ ਨੂੰ ਜਾਣ, ਸੂਚਨਾ ਲੈਣ ਵਾਲੇ ਤਾਂ ਚੁੱਪ ਨੇ।
ਸਰਕਾਰ ਕਹਿੰਦੀ ਹੈ ਕਈ ਪਿੰਡ ਨਸ਼ਾ ਮੁਕਤ ਕਰਤੇ ਅਸੀਂ ਤਾਂ।
ਨਹੀਂ ਹੋਏ, ਨਸ਼ਾ ਤਾਂ ਵੱਧ ਗਿਆ, ਵਧਿਆ ਨਸ਼ਾ, ਘਟਿਆ ਨਹੀਂ ਗਿਆ, ਵਧਿਆ।
ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਤੇ ਅਕਸਰ ਜਿਹੜੀ ਸਰਕਾਰ ਹੈ ਉਹ ਅਖਬਾਰਾਂ 'ਚ ਤੇ ਇਸ਼ਤਿਹਾਰਾਂ 'ਚ ਕਹਿੰਦੀ ਹੈ ਕਿ ਉਹਨਾਂ ਵੱਲੋਂ ਜਿਹੜੇ ਕਈ ਪਿੰਡ ਹੈ ਨਸ਼ਾ ਮੁਕਤ ਕਰ ਦਿੱਤੇ ਗਏ ਨੇ ਤੇ ਪੰਜਾਬ ਦੇ ਕਈ ਅਜਿਹੇ ਪਿੰਡ ਹੈ ਜਿਨ੍ਹਾਂ ਵਿੱਚੋਂ ਨਸ਼ਾ ਖਤਮ ਹੋ ਚੁੱਕਿਆ ਹੈ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਰਾਏਪੁਰ ਬੇਟ ਦੇ ਵਿੱਚ ਆ, ਕੂਮਕਲਾਂ ਥਾਣਾ ਪੈਂਦਾ, ਪਰ ਕੈਮਰਾਮੈਨ ਕਹੂੰਗਾ ਇੱਕ ਵਾਰ ਦਿਖਾ ਦੇਵੇ, ਇਹ ਨੌਜਵਾਨ ਦੀ ਡੈੱਡ ਬੋਡੀ ਪਈ ਹੈ, ਲਾਸ਼ ਪਈ ਹੈ। ਕਿਉਂਕਿ ਇੱਕ ਜਦੋਂ ਨੌਜਵਾਨ ਹੁੰਦਾ, ਇੱਕ ਪਰਿਵਾਰ ਨੂੰ ਵੀ ਆਸ ਹੁੰਦੀ ਹੈ ਕਿ ਉਹ ਘਰ ਦਾ ਸਹਾਰਾ ਬਣੂਗਾ, ਘਰ ਦੀ ਗਰੀਬੀ ਚੱਕੂਗਾ। ਘਰ ਵੀ ਦਿਖਾ ਦਿੰਦੇ ਹਾਂ ਕਿ ਕਿਵੇਂ ਇਹ ਇੱਕ ਕੱਚਾ ਕੋਠਾ ਕਹਿ ਸਕਦੇ ਹਾਂ ਆਪਾਂ ਨੂੰ, ਗਰੀਬ ਪਰਿਵਾਰ ਸੀ, ਇੱਕੋ ਇੱਕ ਮੇਰੇ ਖਿਆਲ ਨੌਜਵਾਨ ਸੀਗਾ ਜਿਹਦੀ ਨਸ਼ੇ ਨਾਲ ਮੌਤ ਹੋ ਚੁੱਕੀ ਹੈ। ਸਾਡੇ ਨਾਲ ਪਿੰਡ ਦੇ ਲੋਕ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਿਆਰਾ ਸਿੰਘ ਹੈ ਜੀ।
ਕੀ ਨਾਮ ਸੀ ਲੜਕੇ ਦਾ, ਉਮਰ ਕਿੰਨੀ ਸੀ ਤੇ ਕੀ ਹੋਇਆ?
ਲੜਕੇ ਨੂੰ ਅਸੀਂ ਤਾਂ ਵੈਸੇ ਨੀਲਾ ਨੀਲਾ ਕਹਿੰਦੇ ਆ, ਕਿ ਜਸਵੀਰ ਸਿੰਘ ਨਾਮ ਬਈ? ਜਸਵੀਰ ਸਿੰਘ, ਜਸਵੀਰ ਸਿੰਘ ਨਾਮ ਦਾ ਜੀ। ਉਮਰ 21 ਸਾਲ ਦੀ ਹੈਗੀ ਹੈ ਜੀ।
ਕੀ ਹੋਇਆ ਹੈਗਾ?
ਇਹ ਨਸ਼ੇ ਨਾਲ ਜੀ, ਚਿੱਟੇ ਦੇ ਨਸ਼ੇ ਨਾਲ ਇਹਦੀ ਮੌਤ ਹੋਈ।
ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਪਿੰਡ ਨਸ਼ਾ ਮੁਕਤ ਕਰਤੇ, ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਕਿ ਫਿਰ ਵੀ ਨਸ਼ਾ ਹੀ ਮਿਲ ਕਿੱਥੋਂ ਜਾਂਦਾ? ਚਿੱਟਾ ਮਿਲਦਾ ਇਹਨਾਂ ਨੂੰ ਕਿੱਥੋਂ?
ਦੇਖੋ ਜੀ, ਨਾ ਤਾਂ ਹੁਣ ਅਸੀਂ ਨਸ਼ਾ ਕਰਦੇ ਆ, ਨਾ ਸਾਨੂੰ ਪਤਾ। ਸੁਣਦੇ ਜ਼ਰੂਰ ਆ ਵੀ ਨਸ਼ਾ ਚੌਂਤੇ ਤੋਂ ਲਿਆਉਂਦੇ ਆ ਜੀ, ਚੌਂਤੇ ਤੋਂ ਲਿਆਉਂਦੇ ਆ ਜੀ। ਸਾਨੂੰ ਕੋਈ ਪਤਾ ਨਹੀਂ ਵੀ ਚੌਂਤੇ ਨਸ਼ਾ ਮਿਲਦਾ ਜਾਂ ਨਹੀਂ, ਵੀ ਇਹਨਾਂ ਨੂੰ ਪਤਾ ਜਿਹੜੇ ਲੈ ਕੇ ਆਉਂਦੇ।
ਨਾਲੇ ਕਹਿੰਦੇ ਚੌਂਤੇ ਨੂੰ ਨਸ਼ੇ ਦੀ ਮੰਡੀ ਵੀ ਕਿਹਾ ਜਾਂਦਾ ਸੀ, ਪਰ ਬੜੀ ਵਾਰੀ ਪੁਲਿਸ ਵੀ ਆਈ ਹੈ ਕੀ?
ਬਥੇਰੀ ਵਾਰੀ ਆਉਂਦੀ ਪੁਲਿਸ ਵੀ, ਬਥੇਰੀ ਵਾਰੀ ਆਉਂਦੀ ਆ, ਪਰ ਜੇ ਹੁਣ ਜੇ ਉੱਥੇ ਮਿਲਦਾ ਤਾਂ ਹੀ ਇਹ ਲੋਕ ਲੈ ਕੇ ਆਉਂਦੇ ਆ। ਹਾਂਜੀ, ਤਾਂ ਹੀ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਨੌਜਵਾਨ ਮੁੰਡਾ ਤਾਂ ਹੀ ਅਸੀਂ ਤਾਂ ਕਹਿੰਦੇ ਆ ਵੀ ਇਹ ਜਿਹੜਾ ਨਸ਼ਾ, ਇਹਨੂੰ ਨੱਥ ਪੈਣੀ ਚਾਹੀਦੀ ਆ। ਸਾਨੂੰ ਹੋਰ ਕੋਈ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਇਹ ਬਚ ਜੂ।
ਜੇ ਇਹ ਨਾ ਨੱਥ ਪਈ ਨਾ ਤਾਂ ਨੌਜਵਾਨ ਪੀੜ੍ਹੀ ਦਾ ਬਚਣ ਦਾ ਕੋਈ ਸਾਧਨ ਨਹੀਂ।
ਇਹ ਪਿੰਡ ਦੇ ਬਜ਼ੁਰਗ ਸੀਗੇ ਜਿਹੜੇ ਕਹਿੰਦੇ ਆ ਕਿ ਚੌਂਤਾ, ਜਿਹਨੂੰ ਚਿੱਟੇ ਦੀ ਰਾਜਧਾਨੀ ਵੀ ਕਿਹਾ ਜਾਂਦਾ ਸੀਗਾ, ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਵੀ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੌਤ ਹੋਈ ਹੈ?
ਬਹੁਤ ਦੁੱਖ ਦੀ ਗੱਲ ਹੈ ਜੀ, ਠੀਕ ਆ, ਕਹਿ ਨਹੀਂ ਸਕਦੇ ਕੁਛ। ਪਹਿਲਾਂ ਇਹਦਾ 6-7 ਮਹੀਨੇ ਪਹਿਲਾਂ ਦੂਜਾ ਭਰਾ ਮਰ ਗਿਆ, ਉਹ ਵੀ ਦਾਰੂ ਪੀਤੀ ਸੀ, ਰਾਤ ਐਕਸੀਡੈਂਟ ਹੋ ਗਿਆ, ਗੱਡੀ 'ਚ ਵੱਜਿਆ।
ਪਰਿਵਾਰ 'ਚ ਕੌਣ ਕੌਣ ਹੈ?
ਹੁਣ ਤਾਂ ਦੋ ਹੀ ਸੀ ਤੇ ਉਹਦੇ ਪੁੱਤ ਉਹ ਬਾਪੂ ਰਹਿ ਗਿਆ ਉਹਦਾ, ਬਾਕੀ ਖਤਮ।
ਉਹ ਰਹਿ ਗਿਆ ਜੀ ਇੱਕ ਇਕੱਲਾ ਫਿਰਦਾ ਜੀ।
ਹੋਰ ਪਿੰਡ 'ਚ ਕਿੰਨਾ ਕੁ ਤੁਸੀਂ ਤਾਂ ਸਰਪੰਚ ਰਹੇ ਹੋ, ਕਿ ਕਿੰਨਾ ਕੁ ਲੱਗਦਾ ਇਹ
ਹੈਗੇ ਆ ਮੁੰਡੇ ਪੰਜ ਸੱਤ ਹੋਰ ਜਿਹੜੇ ਇਹ ਕੰਮ ਕਰਦੇ ਨੇ। ਪਹਿਲਾਂ ਇੱਕ ਦੋ ਡੈਥਾਂ ਹੋਈਆਂ ਨੇ ਇਹਦੇ ਨਾਲ।
ਕੁਝ ਪਿੰਡ ਦੇ ਹੋਰ ਲੋਕ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਹੈ ਬਾਈ ਜੀ ਤੁਹਾਡਾ? ਕਿੰਨੀ ਕੁ ਦੇਰ ਤੋਂ ਜਾਣਦੇ ਹੋ ਮੁੰਡੇ ਨੂੰ, ਕਿੰਨੀ ਕੁ ਦੇਰ ਤੋਂ ਕਰਦਾ ਸੀ ਨਸ਼ਾ ਇਹ?
ਇਹਦਾ ਥੋੜਾ ਚਿਰ ਹੋਇਆ ਜੀ, ਜਾਣੀ ਕਈ ਮੁੰਡੇ ਲੱਗੇ ਆ।
ਜਿਹੜੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਹੈ, ਉਹ ਕਿਵੇਂ ਚੱਲਦੀ ਹੈ ਮੁਹਿੰਮ? ਉਹ ਸਰਕਾਰ ਤਾਂ ਕਹਿੰਦੀ ਹੈ ਨਸ਼ਾ ਮੁਕਤ ਕਰਤਾ।
ਨਸ਼ੇ ਹੁਣ ਪਤਾ ਨਹੀਂ ਲੱਗਦਾ ਹੁਣ ਕਿ ਮੁੰਡਿਆਂ ਦਾ ਕਿਹੜੇ ਕਿਹੜੇ ਕਰਦੇ ਆ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਸਿੰਦਰਪਾਲ।
ਅੱਜ ਇਹ ਨੌਜਵਾਨ ਦੀ ਮੌਤ ਹੋਈ ਹੈ, ਕਦੋਂ ਪਤਾ ਲੱਗਿਆ ਸੀ ਤੇ ਕਿਵੇਂ ਮੌਤ ਹੋਈ ਹੈ?
ਉਹ ਪਤਾ ਲੱਗਾ।
ਕੰਮ ਕੀ ਕਰਦਾ ਸੀ?
ਕੰਮ ਮਿਸਤਰੀਆਂ ਨਾਲ ਕਰਦਾ ਸੀ, ਮਜ਼ਦੂਰੀ।
ਕੀ ਨਸ਼ਾ ਕੀ ਕਰਦਾ ਸੀ?
ਨਸ਼ਾ ਜਿਹੜਾ ਚਿੱਟਾ ਚੁੱਟਾ ਕਹਿੰਦੇ ਨੇ, ਇਹ ਲਾਉਂਦੇ ਲੂੰਦੇ ਸੀ, ਪਤਾ ਕੁਛ ਨਹੀਂ ਵੀ ਮਿਲਦਾ ਕਿੱਥੋਂ ਆ, ਕੀ ਕਰਦੇ ਨੇ।
ਨਹੀਂ, ਨਾਲੇ ਕਹਿੰਦੇ ਚਿੱਟਾ ਮਹਿੰਗਾ ਬਹੁਤ ਮਿਲਦਾ, ਤੁਸੀਂ ਕਹਿੰਦੇ ਹੋ ਮਜ਼ਦੂਰੀ ਕਰਦਾ ਸੀ, ਮਜ਼ਦੂਰੀ ਕਰਕੇ ਕਿਵੇਂ ਇੰਨੀ ਪੈਸੇ ਆ ਜਾਂਦੇ ਆ, ਚਿੱਟਾ ਪੀ ਲੈਂਦੇ ਆ?
ਉਨੇ ਕੁ ਦੀ ਲੈ ਆਉਂਦੇ ਸੀ, ਜਿੰਨੇ ਕੁ ਕਮਾਉਣੇ ਨੇ ਸ਼ਾਮ ਨੂੰ ਆਪਣਾ ਉਹਨਾਂ ਕੇ ਖਾ ਜਾਣਾ, ਲੈ ਆਉਣਾ।
ਇਹ ਮਿਲਦਾ ਕਿੱਥੋਂ, ਕੋਈ ਕਦੇ ਸੂਚਨਾ ਮਿਲੀ ਹੈ?
ਕੋਈ ਮਿਲੀ ਨਹੀਂ ਸੂਚਨਾ। ਜੇ ਸੂਚਨਾ ਮਿਲ ਜਾਂਦੀ ਤਾਂ ਇਹ ਜਵਾਕਾਂ ਨੂੰ ਜਾਣ, ਸੂਚਨਾ ਲੈਣ ਵਾਲੇ ਤਾਂ ਚੁੱਪ ਨੇ।
ਪਰ ਸਰਕਾਰ ਕਹਿੰਦੀ ਹੈ ਕਈ ਪਿੰਡ ਨਸ਼ਾ ਮੁਕਤ ਕਰਤੇ ਅਸੀਂ ਤਾਂ।
ਨਹੀਂ ਹੋਏ, ਨਸ਼ਾ ਤਾਂ ਵੱਧ ਗਿਆ, ਵਧਿਆ ਨਸ਼ਾ, ਘਟਿਆ ਨਹੀਂ ਗਿਆ, ਵਧਿਆ। ਮਾਮੂਲੀ ਗੱਲਾਂ ਨੇ ਸਰਕਾਰ ਦੀਆਂ, ਜਿਹੜੀ ਸਰਕਾਰ ਮਾਰਦੀ, ਕੋਈ ਨਸ਼ਾ ਨੁਸ਼ਾ ਘਟਿਆ ਨਹੀਂ ਗਾ।
ਇਹ ਉਹ ਤਸਵੀਰਾਂ ਨੇ, ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਦੇ ਆ। ਡੈੱਡ ਬੋਡੀ ਪਈ ਆ, ਗਰੀਬ ਪਰਿਵਾਰ ਹੈ, ਨੌਜਵਾਨ ਮੁੰਡਾ ਸੀ 22 ਸਾਲ ਦਾ, ਜਿਹੜਾ ਨਸ਼ੇ ਦੀ ਭੇਟ ਚੜ ਗਿਆ ਤੇ ਜਿਹੜੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਉਹਦੀ ਵੀ ਇਹ ਪੋਲ ਖੋਲ੍ਹਦੀ ਹੈ। ਡੈੱਡ ਬੋਡੀ ਪਈ, ਹਾਲਾਤ ਤੁਸੀਂ ਘਰ ਦੇ ਦੇਖ ਸਕਦੇ ਹੋ ਕਿੱਦਾਂ ਦੇ ਹਾਲਾਤ ਨੇ। ਗਰੀਬ ਪਰਿਵਾਰ ਸੀਗਾ, ਪਰ ਦੇਖ ਲਓ ਮਜ਼ਦੂਰੀ ਕਹਿੰਦੇ ਕਰਦੇ ਸੀ, ਮਜ਼ਦੂਰੀ ਕਰਨ ਦੇ ਬਾਵਜੂਦ ਵੀ ਭਾਵੇਂ ਕਿਸੇ ਨੂੰ ਆਟਾ ਮਿਲੇ ਨਾ ਮਿਲੇ, ਡਿਪੂ ਤੋਂ ਆਟਾ ਦਾਲ ਸਕੀਮ ਦੀ ਕਣਕ ਮਿਲੇ ਨਾ ਮਿਲੇ, ਪਰ ਚਿੱਟਾ ਹਰ ਇੱਕ ਬੰਦੇ ਨੂੰ ਮਿਲ ਜਾਂਦਾ। ਜਿਹੜਾ ਸਰਕਾਰ ਕਹਿੰਦੀ ਹੈ ਯੁੱਧ ਨਸ਼ਾ ਵਿਰੁੱਧ, ਉਹਦੀ ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।